Oh no. Oh my god.
Oh my gosh.
Oh my god. Oh my god.
ਨਹੀਂ ਬਚਦੇ, ਨਹੀਂ ਬਚਦੇ, ਹੁਣ ਪਾਣੀ ਦੀ ਆਫਤ ਤੋਂ ਨਹੀਂ ਬਚਦੇ। ਤਾਂ ਤਸਵੀਰਾਂ ਵੇਖ ਲਓ ਕਿ ਕਿਵੇਂ ਘਰਾਂ ਦੇ ਘਰ ਇਸ ਹੜ੍ਹ ਦੇ ਵਿੱਚ ਰੁੜੀ ਜਾ ਰਹੇ ਨੇ, ਲੋਕ ਲਾਪਤਾ ਹੋ ਰਹੇ ਨੇ, ਜਾਨਾਂ ਗਵਾ ਰਹੇ ਨੇ। ਤਾਂ ਭਾਰੀ ਤਬਾਹੀ ਦੀਆਂ ਤਸਵੀਰਾਂ, ਖੌਫਨਾਕ ਮੰਜ਼ਰ ਜਿਹੜਾ ਸਾਹਮਣੇ ਆ ਰਿਹਾ। ਤਾਂ ਦੱਸ ਦਈਏ ਕਿ ਇੱਥੇ ਪਾਣੀ ਦਾ ਤੁਸੀਂ ਵੇਗ ਦੇਖੋ, ਪਾਣੀ ਦਾ ਵਹਾਅ ਕਿੰਨਾ ਤੇਜ਼ ਹੈ। ਵੱਡੇ ਵੱਡੇ ਘਰ ਜਿਹੜੇ ਨੇ ਇਸ ਪਾਣੀ ਦੇ ਵਿੱਚ ਰੁੜ ਰਹੇ ਨੇ। ਜੀ ਹਾਂ, ਇਹ ਘਰ ਵੇਖ ਲਓ, ਕਿਸੇ ਦਾ ਆਸ਼ੀਆਨਾ ਕਿਵੇਂ ਉਜੜਿਆ ਹੈ, ਪਾਣੀ ਦੇ ਵਿੱਚ ਰੁੜਦਾ ਨਜ਼ਰ ਆ ਰਿਹਾ ਹੈ। ਘਰ ਦਾ ਇਹ ਹਾਲ ਹੈ ਤਾਂ ਬੰਦਿਆਂ ਦਾ ਕੀ ਹਾਲ ਹੋਇਆ ਹੋਣਾ, ਅੰਦਾਜ਼ਾ ਲਾਇਆ ਜਾ ਸਕਦਾ। ਤਾਂ ਦੱਸ ਦਈਏ ਕਿ ਜਿੱਥੇ ਭਾਰਤ ਸਣੇ ਦੁਨੀਆ ਭਰ ਦੇ ਕਈ ਦੇਸ਼ਾਂ ਦੇ ਵਿੱਚ ਇਸ ਵੇਲੇ ਪਾਣੀ ਦੀ ਮਾਰ ਜਿਹੜੀ ਪੈ ਰਹੀ ਹੈ ਤੇ ਤਬਾਹੀ ਦਾ ਇਹ ਖੌਫਨਾਕ ਮੰਜ਼ਰ, ਪਾਣੀ ਵੇਖੋ ਕਿਵੇਂ ਸਭ ਕੁਝ ਆਪਣੇ ਨਾਲ ਰੋੜ ਕੇ ਲਿਜਾ ਰਿਹਾ। ਵੱਡੇ ਵੱਡੇ ਘਰ, ਦਰਖਤ ਇਸ ਪਾਣੀ ਦੇ ਵਿੱਚ ਰੁੜਦੇ ਨਜ਼ਰ ਆ ਰਹੇ ਨੇ ਤੇ ਲੋਕ ਜਿਹੜੇ ਨੇ ਕੁਦਰਤ ਦੀ ਇਸ ਆਫਤ ਦੇ ਅੱਗੇ ਬੇਬਸ ਹੋ ਚੁੱਕੇ ਨੇ।
Oh my gosh, y'all, look.
Oh no. Oh no. Oh my god.
Oh my gosh.
Oh my god. Oh my god. Oh my god, dude.
Oh.
Oh my god.
Uh-huh.
Oh no. Oh my god.
Oh my gosh.
Oh my god. Oh my god.
ਨਹੀਂ ਬਚਦੇ, ਨਹੀਂ ਬਚਦੇ, ਹੁਣ ਪਾਣੀ ਦੀ ਆਫਤ ਤੋਂ ਨਹੀਂ ਬਚਦੇ। ਤਾਂ ਤਸਵੀਰਾਂ ਵੇਖ ਲਓ ਕਿ ਕਿਵੇਂ ਘਰਾਂ ਦੇ ਘਰ ਇਸ ਹੜ੍ਹ ਦੇ ਵਿੱਚ ਰੁੜੀ ਜਾ ਰਹੇ ਨੇ, ਲੋਕ ਲਾਪਤਾ ਹੋ ਰਹੇ ਨੇ, ਜਾਨਾਂ ਗਵਾ ਰਹੇ ਨੇ। ਤਾਂ ਭਾਰੀ ਤਬਾਹੀ ਦੀਆਂ ਤਸਵੀਰਾਂ, ਖੌਫਨਾਕ ਮੰਜ਼ਰ ਜਿਹੜਾ ਸਾਹਮਣੇ ਆ ਰਿਹਾ। ਤਾਂ ਦੱਸ ਦਈਏ ਕਿ ਇੱਥੇ ਪਾਣੀ ਦਾ ਤੁਸੀਂ ਵੇਗ ਦੇਖੋ, ਪਾਣੀ ਦਾ ਵਹਾਅ ਕਿੰਨਾ ਤੇਜ਼ ਹੈ। ਵੱਡੇ ਵੱਡੇ ਘਰ ਜਿਹੜੇ ਨੇ ਇਸ ਪਾਣੀ ਦੇ ਵਿੱਚ ਰੁੜ ਰਹੇ ਨੇ। ਜੀ ਹਾਂ, ਇਹ ਘਰ ਵੇਖ ਲਓ, ਕਿਸੇ ਦਾ ਆਸ਼ੀਆਨਾ ਕਿਵੇਂ ਉਜੜਿਆ ਹੈ, ਪਾਣੀ ਦੇ ਵਿੱਚ ਰੁੜਦਾ ਨਜ਼ਰ ਆ ਰਿਹਾ ਹੈ। ਘਰ ਦਾ ਇਹ ਹਾਲ ਹੈ ਤਾਂ ਬੰਦਿਆਂ ਦਾ ਕੀ ਹਾਲ ਹੋਇਆ ਹੋਣਾ, ਅੰਦਾਜ਼ਾ ਲਾਇਆ ਜਾ ਸਕਦਾ। ਤਾਂ ਦੱਸ ਦਈਏ ਕਿ ਜਿੱਥੇ ਭਾਰਤ ਸਣੇ ਦੁਨੀਆ ਭਰ ਦੇ ਕਈ ਦੇਸ਼ਾਂ ਦੇ ਵਿੱਚ ਇਸ ਵੇਲੇ ਪਾਣੀ ਦੀ ਮਾਰ ਜਿਹੜੀ ਪੈ ਰਹੀ ਹੈ ਤੇ ਤਬਾਹੀ ਦਾ ਇਹ ਖੌਫਨਾਕ ਮੰਜ਼ਰ, ਪਾਣੀ ਵੇਖੋ ਕਿਵੇਂ ਸਭ ਕੁਝ ਆਪਣੇ ਨਾਲ ਰੋੜ ਕੇ ਲਿਜਾ ਰਿਹਾ। ਵੱਡੇ ਵੱਡੇ ਘਰ, ਦਰਖਤ ਇਸ ਪਾਣੀ ਦੇ ਵਿੱਚ ਰੁੜਦੇ ਨਜ਼ਰ ਆ ਰਹੇ ਨੇ ਤੇ ਲੋਕ ਜਿਹੜੇ ਨੇ ਕੁਦਰਤ ਦੀ ਇਸ ਆਫਤ ਦੇ ਅੱਗੇ ਬੇਬਸ ਹੋ ਚੁੱਕੇ ਨੇ।
Oh my gosh, y'all, look.
Oh no. Oh no. Oh my god.
Oh my gosh.
Oh my god. Oh my god. Oh my god, dude.
Oh.
Oh my god.
Uh-huh.
Oh no. Oh my god.
Oh my gosh.
Oh my god. Oh my god.
ਨਹੀਂ ਬਚਦੇ, ਨਹੀਂ ਬਚਦੇ, ਹੁਣ ਪਾਣੀ ਦੀ ਆਫਤ ਤੋਂ ਨਹੀਂ ਬਚਦੇ। ਤਾਂ ਤਸਵੀਰਾਂ ਵੇਖ ਲਓ ਕਿ ਕਿਵੇਂ ਘਰਾਂ ਦੇ ਘਰ ਇਸ ਹੜ੍ਹ ਦੇ ਵਿੱਚ ਰੁੜੀ ਜਾ ਰਹੇ ਨੇ, ਲੋਕ ਲਾਪਤਾ ਹੋ ਰਹੇ ਨੇ, ਜਾਨਾਂ ਗਵਾ ਰਹੇ ਨੇ। ਤਾਂ ਭਾਰੀ ਤਬਾਹੀ ਦੀਆਂ ਤਸਵੀਰਾਂ, ਖੌਫਨਾਕ ਮੰਜ਼ਰ ਜਿਹੜਾ ਸਾਹਮਣੇ ਆ ਰਿਹਾ। ਤਾਂ ਦੱਸ ਦਈਏ ਕਿ ਇੱਥੇ ਪਾਣੀ ਦਾ ਤੁਸੀਂ ਵੇਗ ਦੇਖੋ, ਪਾਣੀ ਦਾ ਵਹਾਅ ਕਿੰਨਾ ਤੇਜ਼ ਹੈ। ਵੱਡੇ ਵੱਡੇ ਘਰ ਜਿਹੜੇ ਨੇ ਇਸ ਪਾਣੀ ਦੇ ਵਿੱਚ ਰੁੜ ਰਹੇ ਨੇ। ਜੀ ਹਾਂ, ਇਹ ਘਰ ਵੇਖ ਲਓ, ਕਿਸੇ ਦਾ ਆਸ਼ੀਆਨਾ ਕਿਵੇਂ ਉਜੜਿਆ ਹੈ, ਪਾਣੀ ਦੇ ਵਿੱਚ ਰੁੜਦਾ ਨਜ਼ਰ ਆ ਰਿਹਾ ਹੈ। ਘਰ ਦਾ ਇਹ ਹਾਲ ਹੈ ਤਾਂ ਬੰਦਿਆਂ ਦਾ ਕੀ ਹਾਲ ਹੋਇਆ ਹੋਣਾ, ਅੰਦਾਜ਼ਾ ਲਾਇਆ ਜਾ ਸਕਦਾ। ਤਾਂ ਦੱਸ ਦਈਏ ਕਿ ਜਿੱਥੇ ਭਾਰਤ ਸਣੇ ਦੁਨੀਆ ਭਰ ਦੇ ਕਈ ਦੇਸ਼ਾਂ ਦੇ ਵਿੱਚ ਇਸ ਵੇਲੇ ਪਾਣੀ ਦੀ ਮਾਰ ਜਿਹੜੀ ਪੈ ਰਹੀ ਹੈ ਤੇ ਤਬਾਹੀ ਦਾ ਇਹ ਖੌਫਨਾਕ ਮੰਜ਼ਰ, ਪਾਣੀ ਵੇਖੋ ਕਿਵੇਂ ਸਭ ਕੁਝ ਆਪਣੇ ਨਾਲ ਰੋੜ ਕੇ ਲਿਜਾ ਰਿਹਾ। ਵੱਡੇ ਵੱਡੇ ਘਰ, ਦਰਖਤ ਇਸ ਪਾਣੀ ਦੇ ਵਿੱਚ ਰੁੜਦੇ ਨਜ਼ਰ ਆ ਰਹੇ ਨੇ ਤੇ ਲੋਕ ਜਿਹੜੇ ਨੇ ਕੁਦਰਤ ਦੀ ਇਸ ਆਫਤ ਦੇ ਅੱਗੇ ਬੇਬਸ ਹੋ ਚੁੱਕੇ ਨੇ।
Oh my gosh, y'all, look.
Oh no. Oh no. Oh my god.
Oh my gosh.
Oh my god. Oh my god. Oh my god, dude.
Oh.
God.
Uh-huh.